ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ ਪੱਖੋ ਕੈਂਚੀਆਂ, ਉੱਗੋ ਤੇ ਇੱਧਰ ਬਰਨਾਲਾ ਵੀ ਨੇੜੇ ਰਹਿੰਦਾ ਚੀਮਾ, ਠੀਕ ਹੈ ਜੀ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਗੋਰਾ ਵੀਰੇ।
ਪਿੰਡ?
ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਣਾ ਜੀ?
ਇਹ ਜੀ ਚੌਥੇ ਸੂਏ ਸੂਈ ਹੈ ਜੀ।
ਚੌਥੇ ਸੂਈ ਸੂਈ ਹੈ, ਠੀਕ ਹੈ ਜੀ।
ਹਾਂਜੀ।
ਤੇ ਪਿਛਲੇ ਸੂਏ ਦੁੱਧ
ਪਿਛਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਬਾਰਾਂ ਕਿਲੋ ਦੁੱਧ ਦਿੱਤਾ।
ਹਾਂਜੀ।
ਤੇ ਬੱਚਾ ਕਿੰਨਾ ਕੁ ਟਾਈਮ ਆ ਵੀਰੇ ਸੂਈ ਨੂੰ?
ਬੱਚਾ ਕੱਟੀ ਹੈ ਜੀ ਮਗਰ ਜੀ। ਸੂਈ ਨੂੰ ਇਹਨੂੰ ਵੀਰੇ ਜੇ ਪੰਜ ਕੁ ਘੰਟੇ ਹੋਏ ਆ ਜੀ।
ਤੇ ਜੇਰ ਪੈ ਗਈ?
ਜੇਰ ਪੈ ਗਈ ਜੀ, ਆਹ ਜੇਰ ਪਈ ਹੈ ਜੀ।
ਆਹ ਜੇਰ ਪਈ ਹੈ ਬਾਈ, ਦੇਖ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਉਣਾ ਤੋਰ ਤਾਰ ਕੇ। ਰੇਟ ਭਰਾ ਦਾ
ਰੇਟ ਵੀਰੇ ਆਪਾਂ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਲਓ ਭਰਾ, ਲੇਵਾ ਦੇਖ ਸਕਦੇ ਹੋ, ਕੱਟੀ ਆ ਪਈ ਆ, ਠੰਡ ਦਾ ਕਰਕੇ ਅੰਦਰ ਆ ਥੋੜੀ ਜਿਹੀ, ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ, ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਲਓ ਜੀ, ਆਪਾਂ ਜ਼ੂਮ ਕਰਤਾ, ਲਓ ਜੀ, ਲੇਵੇ ਤੇ ਦਿਖਾਤਾ, ਠੀਕ ਹੈ ਜੀ। ਮੋੜ ਦੇ ਭਰਾ। ਲਓ ਜੀ, ਇੱਕ ਸਿੰਗ ਤੁਹਾਡੇ ਸਾਹਮਣੇ ਆ, ਦੂਜਾ ਸਿੰਗ ਦੀ ਦੀ ਟੋਪੀ ਲਈ ਵੀ ਆ। ਲੋ ਫੇਸ ਦੇਖ ਸਕਦੇ ਭਰਾ।
ਆਪਾਂ ਧਾਰਾਂ ਧੂਰਾਂ ਮਰਵਾ ਕੇ ਜੀ ਦਿਖਾ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਬੱਚਾ ਬੁੱਚਾ ਲਾ ਕੇ ਦਿਖਾ ਦਿੰਦੇ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਲਓ ਬਾਈ, ਬੱਚਾ ਲਾ ਕੇ ਦਿਖਾ ਦੇ ਬਾਈ ਕਹਿੰਦਾ। ਲਓ ਜੀ, ਠੰਡ ਆ ਥੋੜੀ ਜੀ ਤਾਂ ਕਰਕੇ।
ਲਾਉਣਾ ਜੀ ਬੱਚਾ ਜੀ?
ਤੁਸੀਂ ਦੇਖੋ ਜੀ ਕਿਵੇਂ ਕਰਨਾ, ਬੱਚਾ ਲਾਉਣਾ ਲਾ ਲਓ, ਨਹੀਂ ਫਿਰ ਦੀਂਦੀ ਆ ਵੈਸੇ।
ਹਾਂਜੀ ਹਾਂਜੀ, ਨਹੀਂ ਲਾ ਦਿੰਦੇ ਆ ਜੀ ਕਈ ਵਾਰ ਅਗਲਾ।
ਲਓ ਲਾ ਦਿਓ, ਲਾ ਦਿਓ, ਗੱਲ ਨਹੀਂ। ਲਓ ਜੀ, ਰੇਟ ਬਾਈ ਜਾਇਜ਼ ਹੀ ਹੋਊ ਜਮਾ?
ਹਾਂ ਵੀਰੇ, ਰੇਟ ਆਪਣਾ ਜਾਇਜ਼ ਹੀ ਆ ਵੀਰੇ।
ਠੀਕ ਹੈ, ਰੇਟ ਜਾਇਜ਼ ਹੀ ਕਰੋਗੇ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਜੇ ਕੋਈ ਦੂਰੋਂ ਚੱਲ ਕੇ ਆਊਗਾ ਅਗਲੇ ਦਾ ਮਾਣ ਤਾਣ ਕਰਾਂਗੇ ਆਪਾਂ।
ਠੀਕ ਹੈ ਜੀ, ਠੀਕ।
ਹਾਂਜੀ।
ਲਾ ਦਿਓ ਜੀ ਬੱਚਾ। ਲਓ ਜੀ, ਕੱਟੀ ਬਹੁਤ ਸੋਹਣੀ ਹੈ ਕਰਮਾਂ ਵਾਲੀ, ਛੋਟੇ ਛੋਟੇ ਕੰਨ ਆ, ਦੇਖ ਸਕਦੇ ਹੋ ਭਰਾ। ਲਓ ਜੀ, ਮੈਂ ਹੁਣ ਤੁਹਾਨੂੰ ਜ਼ੂਮ ਕਰੂੰਗਾ ਜੀ, ਠੀਕ ਹੈ ਜੀ। ਵੈਸੇ ਤਾਂ ਆਪਣੇ ਵੀਡੀਓ 'ਚ ਜ਼ੂਮ ਆਪਾਂ ਕਰਦੇ ਨਹੀਂ ਹੈਗੇ ਕਿਉਂਕਿ ਫਿਰ ਦਿਖਾਉਣਾ ਪੈਂਦਾ।
ਆਹ ਦੇਖ ਲਓ ਜੀ, ਦਿਖਾ ਦਿਓ ਵੀਰੇ ਅਗਲੇ ਨੂੰ ਧਾਰਾ ਧੂਰਾ।
ਬਸ ਬਸ ਵੀਰੇ, ਦੂਰੋਂ ਦਿਖਾ ਦੇਣਾ, ਮੈਂ ਜ਼ੂਮ ਕਰ ਦੇਣਾ। ਲਓ ਜੀ, ਦੇਖ ਹੀ ਰਿਹਾ ਵੈਸੇ ਤਾਂ, ਕੋਈ ਗੱਲ ਨਹੀਂ। ਲਓ ਜੀ, ਬਾਈ ਕਹਿੰਦਾ ਵੀ ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਨੂੰ, ਦੇਖ ਸਕਦੇ ਹੋ, ਠੀਕ ਹੈ ਜੀ।
ਮਾੜਾ ਸਾਈਡ ਤੇ ਕਰ।
ਸਾਈਡ ਤੇ ਹੁਣ ਵੀਰੇ।
ਬਸ ਬਸ ਠੀਕ ਹੈ ਜੀ, ਹੁਣ ਠੀਕ ਹੈ, ਬਸ ਠੀਕ। ਲਓ ਜੀ, ਧਾਰਾਂ ਚੈੱਕ ਕਰ ਸਕਦੇ ਭਰਾ। ਲਓ ਜੀ।
ਭੂਰ ਸਰਲਾ ਵੀਰੇ, ਆਪਣੀ ਗਾਰੰਟੀ ਆ।
ਠੀਕ ਹੈ ਜੀ, ਦੋ ਮਗਰਲੇ ਦਿਖਾ ਦਿਓ ਜੀ।
ਹਾਂ।
ਠੀਕ ਹੈ ਜੀ, ਲਓ ਜੀ।
ਵੈਸੇ ਕੋਈ ਆਊਗਾ ਵੀਰ ਆਪਦੀ ਚੈੱਕ ਕਰਕੇ ਲੈ ਕੇ ਜਾਵੇ।
ਤਸੱਲੀ ਕਰਕੇ।
ਹਾਂ।
ਠੀਕ ਹੈ ਜੀ, ਠੀਕ। ਲਓ ਭਰਾ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.